ਮੁੱਖ ਮੰਤਰੀ ਨੂੰ ਸਵਾਲ ਜਵਾਬ ਕਰਨ ਜਾ ਰਹੀ ਕਿਸਾਨ ਯੂਨੀਅਨ ਨੂੰ ਕੀਤਾ ਥਾਣੇ ਵਿੱਚ ਨਜ਼ਰਬੰਦ, ਥਾਣਾ ਨੇਹੀਆਂ ਵਾਲਾ, ਜ਼ਿਲ੍ਹਾ ਬਠਿੰਡਾ ਵਿਖੇ।
ਥਾਣਾ ਉੱਥੇ ਖੜਾ ਤੇ ਇੱਥੇ ਤੁਸੀਂ ਪਿੱਛੇ ਮੇਰੇ ਮਗਰ ਦੇਖ ਸਕਦੇ ਹੋ ਕਿ ਕਿਸਾਨ ਯੂਨੀਅਨ ਦੇ ਨੁਮਾਇੰਦੇ ਖੜੇ ਐ, ਮੈਂਬਰ ਸਾਹਿਬਾਨ ਖੜੇ ਐ। ਇੱਥੇ ਮੇਰੀਆਂ ਮਾਤਾਵਾਂ ਵੀ ਖੜੀਆਂ, ਮੇਰੇ ਬਜ਼ੁਰਗ ਵੀ ਖੜੇ ਐ। ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਸੁਣਨ ਵਿੱਚ ਆਇਆ ਕਿ ਇਹਨਾਂ ਨੂੰ ਇੱਥੇ ਨਜ਼ਰਬੰਦ ਕੀਤਾ ਗਿਆ ਇਸ ਥਾਣੇ ਦੇ ਅੰਦਰ। ਕਿਉਂ ਨਜ਼ਰਬੰਦ ਕੀਤਾ ਗਿਆ ਹੈ ਔਰ ਕਿੱਥੋਂ ਇਹਨਾਂ ਨੂੰ ਚੱਕਿਆ ਗਿਆ, ਉਹ ਪੂਰੀ ਗੱਲਬਾਤ ਆਪਾਂ ਕੁਲਵੰਤ ਸਿੰਘ ਬਲਾਕ ਪ੍ਰਧਾਨ ਨਾਲ ਕਰਦੇ ਹਾਂ। ਕੁਲਵੰਤ ਸਿੰਘ ਜੀ, ਪੂਰਾ ਮਾਮਲਾ ਕੀ ਹੈ?
ਮਾਮਲਾ ਜੀ, ਸਾਡੀ ਕੱਲ੍ਹ ਦੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਸੀ ਵੀ ਸਾਡੀ ਮੁਲਾਕਾਤ ਕਰਾਓ ਮੁੱਖ ਮੰਤਰੀ ਨਾਲ।
ਜੀ।
ਇਹ ਨਾਂਹ ਨੁੱਕਰ ਕਰਦੇ ਆ, ਇਹ ਕਰਾਵਾਂਗੇ ਜੀ, ਕਰਾਵਾਂਗੇ, ਨਹੀਂ ਮੁਲਾਕਾਤ ਤੁਹਾਡੀ ਕਰਾਉਣੇ ਆ।
ਜੀ।
ਅੱਜ ਸਾਡੇ ਵੀ ਉਧਰੋਂ ਵਰਕਰਾਂ ਨੂੰ ਸਾਰਿਆਂ ਨੂੰ ਕਿਹਾ ਗਿਆ ਸੀ ਵੀ ਆਪਣੀ ਮੁਲਾਕਾਤ ਨਹੀਂ ਕਰਾਉਂਦੇ ਤਾਂ ਆਪਾਂ ਵੀ ਜਾਵਾਂਗੇ ਭਗਵੰਤ ਮਾਨ ਨੂੰ ਮਿਲਣ ਵਾਸਤੇ।
ਜੀ।
ਸੋ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ ਸੀ, ਜਿਵੇਂ ਜਿਵੇਂ ਇਹ ਬੰਦੇ ਚਲੇ ਗਏ।
ਜੀ।
ਜਿਵੇਂ ਪਹਿਲਾਂ ਮੇਰੇ ਨਾਲ ਚਾਰ ਬੰਦੇ ਹੀ ਸੀ, ਜਿਵੇਂ ਨਹਿਰ ਤੇ ਗਏ, ਸਾਨੂੰ ਪੁਲਿਸ ਨੇ ਨਾਕੇ ਤੋਂ ਚੱਕ ਕੇ ਉਹਦੀ ਥਾਣੇ 'ਚ ਲਿਆਂਦਾ।
ਓਕੇ।
ਹਾਂ, ਨਹਿਰ ਤੇ ਕਿਸੇ ਜਾਣ ਹੀ ਨਹੀਂ ਦਿੰਦੇ ਸੀ।
ਤੇ ਨਹੀਂ, ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਵੀ ਮਤਲਬ ਕਿ ਸਾਰੇ ਉੱਥੇ ਇਕੱਠੇ ਹੋ ਰਹੇ ਆ ਨਹਿਰ ਤੇ?
ਨਹਿਰ ਤੇ ਸਾਡਾ ਪਲਾਨ ਕੱਲ੍ਹ ਦੀ ਸੀ ਵੀ ਆਪਣੇ ਜਿਹੜਾ ਬਲਾਕ ਗੋਨਿਆਣਾ ਹੈ, ਇਹਨੇ ਨਹਿਰ ਤੇ ਕਨ੍ਹਈਆ ਚੌਂਕ 'ਚ ਇਕੱਠੇ ਹੋਣਾ ਸੀ।
ਜੀ। ਅੱਛਾ, ਕਨ੍ਹਈਆ ਚੌਂਕ 'ਚ ਇਕੱਠੇ ਹੋਣਾ ਸੀ, ਓਕੇ।
ਉਧਰੋਂ ਮੌੜਾਂ ਵਾਲਿਆਂ ਨੇ ਉਧਰ ਇਕੱਠੇ ਹੋਣਾ ਸੀ, ਸੰਗਤ ਵਾਲਿਆਂ ਨੇ ਇੱਧਰ ਇਕੱਠੇ ਹੋਣਾ ਸੀਗਾ।
ਓਕੇ।
ਇਸ ਪਲਾਨ ਬਣੀ।
ਤੇ ਇਹ BKU ਵੱਲੋਂ ਸੀਗਾ ਜੀ?
BKU ਇੱਕ ਤਾਂ ਸਿੱਧੂਪੁਰ ਵੱਲੋਂ ਸੀ ਇਹ।
ਓਕੇ, ਤੇ ਕੁਲਵੰਤ ਸਿੰਘ ਜੀ, ਹੁਣ ਕਿੰਨੇ ਕੁ ਮੈਂਬਰ ਆ ਜਿਹੜੇ ਇੱਥੇ ਨਜ਼ਰਬੰਦ ਕੀਤੇ ਆ?
ਇੱਥੇ ਜੀ 15 ਪਿੰਡਾਂ ਦੇ ਆ।
ਓਕੇ, 15 ਪਿੰਡਾਂ ਦੇ ਬੰਦੇ।
150 ਬੰਦੇ ਦੇ ਕਰੀਬ।
150 ਦੇ ਕਰੀਬ ਹੈ। ਓਕੇ, ਤਾਂ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਜਾਂ ਕੀ ਕਹਿ ਰਿਹਾ ਪ੍ਰਸ਼ਾਸਨ?
ਨਹੀਂ, ਪ੍ਰਸ਼ਾਸਨ ਤਾਂ ਜੀ ਇੱਕ SHO ਆ।
ਜੀ।
ਲੜਕੀ ਆ।
ਜੀ।
ਥਰਮਲ ਥਾਣੇ ਦੀ। ਉਹ ਕਹਿੰਦੀ ਤੁਹਾਡੀ ਗੱਲਬਾਤ ਤਾਂ ਹੋ ਹੀ ਨਹੀਂ ਸਕਦੀ, ਬਸ ਗੱਡੀਆਂ 'ਚ ਬੈਠੋ।
ਓਕੇ, ਨਹੀਂ ਹੁਣ ਇੱਥੇ ਥਾਣੇ 'ਚ ਕੋਈ ਹੈ?
ਥਾਣੇ 'ਚ ਕੋਈ ਨਹੀਂ।
ਕੋਈ ਮੁਲਾਜ਼ਮ ਕੱਲਾ ਮੁਨਸ਼ੀ ਹੈ?
ਮੁਨਸ਼ੀ ਆਈ, ਕੋਈ ਹੈ ਹੀ ਨਹੀਂ ਇੱਥੇ। ਕਮਾਂਡੋ ਵਾਲੇ ਬੈਠੇ ਜਾਂ ਮੁਨਸ਼ੀ ਆ ਬਸ ਇਹ।
ਓਕੇ।
ਉਹ SHO ਵੀ ਸਾਨੂੰ ਛੱਡ ਕੇ ਚਲੀ ਗਈ ਆ।
ਤੇ ਹੁਣ ਇੱਥੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ?
ਨਹੀਂ, ਸਾਨੂੰ ਇੱਥੇ ਹੀ ਆਈ ਅੰਦਰ।
ਅੱਛਾ, ਨਜ਼ਰਬੰਦ ਹੀ ਕੀਤਾ ਹੋਇਆ।
ਨਜ਼ਰਬੰਦ।
ਤਾਂ ਹੁਣ ਕੀ ਮੰਗ ਕੀ ਕਰ ਰਹੇ ਹੋ, ਕੀ ਚਾਹੁੰਦੇ ਹੋ ਤੁਸੀਂ?
ਸਾਡੀ ਤਾਂ ਮੰਗ ਇਹੀ ਆ ਜੀ, ਸਾਡੀ ਮੁੱਖ ਮੰਤਰੀ ਨਾਲ ਗੱਲਬਾਤ ਕਰਾਈ ਜਾਵੇ, ਸਾਡੇ ਸਵਾਲਾਂ ਦੇ ਜਵਾਬ ਦਿੱਤੇ।
ਗੱਲਬਾਤ ਤੋਂ ਕਿਉਂ ਇੰਨਾ ਕਤਰਾਉਣਾ, ਇੰਨਾ ਗੱਲਾਂ ਤੋਂ?
ਪਤਾ ਨਹੀਂ ਕੀ ਉਹਦੇ ਮਨ 'ਚ ਡਰ ਆਈ ਕਿਸਾਨਾਂ ਦਾ। ਪਹਿਲਾਂ ਕਹਿੰਦਾ ਮੈਂ ਕਿਸਾਨਾਂ ਦਾ ਆਪ ਪੁੱਤ ਹਾਂ, ਕਿਸਾਨ ਦਾ ਪੁੱਤ ਹਾਂ ਮੈਂ।
ਜੀ।
ਮੈਂ ਸੱਥਾਂ 'ਚ ਬਹਿ ਕੇ, ਘਰਾਂ 'ਚ ਬਹਿ ਕੇ ਸਰਕਾਰ ਚਲਾਊਂਗਾ।
ਜੀ।
ਪਰ ਉਹ ਉਸੇ ਕਿਸਾਨਾਂ ਤੋਂ ਡਰੀ ਜਾਂਦਾ ਹੁਣ। ਡਰ ਕੇ ਭੱਜ ਰਿਹਾ, ਕਿਸਾਨਾਂ ਤੋਂ ਸਵਾਲਾਂ ਦੇ ਜਵਾਬ ਨਹੀਂ ਦੇ ਰਿਹਾ। ਇਕੱਲਾ ਭਗਵੰਤ ਮਾਨ ਨਹੀਂ, ਕਿਸੇ ਪਾਰਟੀ ਨੂੰ ਕਿਸਾਨਾਂ ਦੇ ਸਵਾਲ ਦਾ ਜਵਾਬ ਨਹੀਂ ਦੇ ਰਹੀ।
ਓਕੇ।
ਭੱਜ ਰਹੇ ਆ ਸਾਰੇ।
ਓਕੇ।
ਸਾਰੀਆਂ ਪਾਰਟੀਆਂ ਕਿਸਾਨਾਂ ਦੇ ਜਵਾਬਾਂ ਤੋਂ ਭੱਜ ਰਹੀਆਂ। ਤਾਂ ਸਾਰਿਆਂ ਨੇ ਝੂਠ ਮਾਰੇ ਵੇ ਆ ਵੀ ਤੁਹਾਨੂੰ ਆਹ ਦੇਵਾਂਗੇ, ਉਹ ਦੇਵਾਂਗੇ, ਲਾਲਚ ਦੇ ਕੇ ਲੋਕਾਂ ਨੂੰ ਫਸਾਇਆ ਹੋਇਆ। ਹੁਣ ਉਹ ਜੇ ਕਿਸਾਨ ਉਹ ਚੀਜ਼ ਦਾ ਪੁੱਛਦੇ ਆ ਤੇ ਭੱਜ ਰਹੇ ਆ।
ਓਕੇ, ਤਾਂ ਦੋਸਤੋ, ਇੱਥੇ ਮੈਂ ਤੁਹਾਨੂੰ ਦਿਖਾ ਦਾਂ ਕਿ ਥਾਣਾ ਨੇਹੀਆਂ ਵਾਲਾ ਦੇ ਵਿੱਚ ਇੱਥੇ ਇਹਨਾਂ ਨੂੰ ਨਜ਼ਰਬੰਦ ਕੀਤਾ ਹੋਇਆ ਹੈ ਕਿਸਾਨਾਂ ਨੂੰ। ਇੱਥੇ ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ ਤਕਰੀਬਨ ਜੋ ਕੁਲਵੰਤ ਸਿੰਘ ਨੇ ਦੱਸਿਆ ਕਿ 150 ਦੇ ਕਰੀਬ ਇੱਥੇ ਜਿਹੜੇ ਕਿਸਾਨ ਯੂਨੀਅਨ BKU Sidhupur ਏਕਤਾ ਦੇ ਨੁਮਾਇੰਦੇ ਇੱਥੇ ਖੜੇ ਹੋਏ ਆ। ਤਾਂ ਕੋਸ਼ਿਸ਼ ਕਰਦੇ ਹਾਂ ਆਪਾਂ ਇਸ ਤੋਂ ਬਾਅਦ SHO ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਵੇਖਦੇ ਹਾਂ ਕਿ ਉਹ ਆਪਦਾ ਪੱਖ ਕੀ ਰੱਖਦੇ ਆ।
ਦਾ ਮੁੱਖ ਚੈਨਲ।